ਯਾਤਰਾ ਕਰ ਰਹੇ ਹੋ, ਕੀ ਸੁਣਿਆ?
ਅਸੀਂ ਇਹੀ ਸੰਦੇਸ਼ ਦੇ ਰਹੇ ਹਾਂ, ਜਿਸ ਤਰ੍ਹਾਂ ਹਰ ਸਾਲ ਦੇਈਦਾ ਆ, ਕਿ ਜਿਸ ਤਰ੍ਹਾਂ ਪੰਜਾਬ ਇੱਕ ਹੱਸਦਾ ਖਿਲਦਾ ਰੰਗਲਾ ਪੰਜਾਬ ਹੈ, ਇਹ ਗੁਲਦਸਤਾ ਆ ਜਿਹਦੇ ਵਿੱਚ ਅਲੱਗ-ਅਲੱਗ ਕਿਸਮ ਦੇ ਫੁੱਲ ਨੇ ਤੇ ਬਹੁਤ ਹੀ ਮੁਸਕਰਾਹਟ ਤੇ ਭਾਈਚਾਰੇ ਦੇ ਵਿੱਚ ਰਹਿੰਦੇ ਨੇ। ਅੱਜ ਇਹ ਰਾਈਡ ਆਫ ਯੂਨਿਟੀ, ਯਾਨੀ ਕਿ ਇੱਕ ਕਦਮ ਏਕਤਾ ਦੇ ਵੱਲ ਦਾ ਸੰਦੇਸ਼ ਦੇ ਰਹੇ ਹਾਂ, ਤੇ ਜਿਹੜਾ ਕਿ Temple of God Church Salem Tabri ਤੋਂ ਸਟਾਰਟ ਹੋਇਆ, ਉਸ ਤੋਂ ਬਾਅਦ ਹੈਬੋਵਾਲ, ਸੰਗਮ ਚੌਂਕ, ਕੈਲਵਰੀ ਚਰਚ ਤੇ ਫੀਲਡਗੰਜ ਹੁੰਦਾ ਹੋਇਆ। ਯੂਥ ਯੂਥ ਇੱਕ ਮੋਟੀਵੇਸ਼ਨਲ ਮੈਸੇਜ ਦੇ ਰਿਹਾ ਆ ਕਿ ਸਾਨੂੰ ਧਰਮ ਦੇ ਨਾਲ ਜੁੜ ਕੇ ਭਾਈਚਾਰੇ ਸਾਂਝ 'ਚ ਜੁੜੇ ਰਹਿਣਾ ਚਾਹੀਦਾ ਹੈ, ਤਾਂ ਕਿ ਸਾਡਾ ਨੌਜਵਾਨ ਜਿਹੜਾ ਸਪੋਰਟਸ ਵੱਲ ਪਹਿਲ ਕਦਮੀ ਦੇ ਵਿੱਚ ਅੱਗੇ ਹੁੰਦਾ ਸੀ, ਉਹ ਅੱਜ ਨਸ਼ਿਆਂ ਨੂੰ ਛੱਡ ਕੇ ਧਰਮ ਕੰਮਾਂ ਦੇ ਵਿੱਚ ਅੱਗੇ ਵਧੇ ਤੇ ਏਕਤਾ ਦਾ ਸੰਦੇਸ਼ ਸਭ ਨੂੰ ਦੇਵੇ।
ਕਿੰਨੇ ਉਤਸ਼ਾਹ ਨਾਲ ਮਨਾ ਰਹੇ ਹੋ ਇਹ ਤਿਉਹਾਰ?
ਦੱਸੋ ਜੀ।
ਕਿੰਨੇ ਉਤਸ਼ਾਹ ਨਾਲ ਜੇ ਹੈ?
ਅੱਜ ਸਾਰਿਆਂ ਨੂੰ ਪਹਿਲੀ ਗੱਲ ਤਾਂ ਮੁਬਾਰਕਾਂ ਦਿੰਦੇ ਹਾਂ ਇਸ ਦਸੰਬਰ ਦੇ ਮਹੀਨੇ ਦੀ, ਤੇ ਇਹਦੇ ਵਿੱਚ ਪੱਚੀ ਦਸੰਬਰ ਨੂੰ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾਂਦਾ, ਤੇ ਸਾਰੀ ਸੰਗਤਾਂ ਨੂੰ ਦੇਖ ਸਕਦੇ ਹੋ ਯੂਥ ਕਿੰਨੇ ਹਰਸ਼ੋਲਾਸ ਦੇ ਨਾਲ, ਕਿੰਨੇ ਖੁਸ਼ੀ ਦੇ ਨਾਲ ਅੱਜ ਸ਼ਾਮਿਲ ਹੋਇਆ ਰਾਈਡ ਆਫ ਯੂਨਿਟੀ ਦੇ ਵਿੱਚ। Thank you.
ਠੀਕ ਹੈ, ਸੰਦੇਸ਼ ਹੈ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਕਿ ਪਵਿੱਤਰ ਕਲਾਮ ਦੇ ਵਿੱਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਪਾਪੀਆਂ ਦੇ ਉଦ୍ਧਾਰ ਕਰਨ ਦੇ ਲਈ ਆਏ, ਔਰ ਸੰਤ ਪੌਲੁਸ ਨੇ ਕਿਹਾ ਸਭ ਤੋਂ ਵੱਡਾ ਪਾਪੀ ਮੈਂ ਹਾਂ। ਔਰ ਸੱਚਮੁੱਚ ਕ੍ਰਿਸਮਸ ਜਿਹੜਾ ਇੱਕ ਤਿਉਹਾਰ ਹੈ, ਇੱਕ ਬੜੀਆਂ ਖੁਸ਼ੀਆਂ ਦਾ ਤਿਉਹਾਰ ਹੈ। ਜੋ ਕੋਈ ਵੀ ਇਸ ਪਵਿੱਤਰ ਦਿਹਾੜੇ ਦੇ ਉੱਤੇ ਆਪਣੇ ਪਾਪਾਂ ਦਾ ਇਕਰਾਰ ਕਰਕੇ ਪ੍ਰਭੂ ਯੀਸ਼ੂ ਮਸੀਹ ਦੀ ਸ਼ਰਨ ਵਿੱਚ ਆਏਗਾ, ਮੇਰਾ ਵਿਸ਼ਵਾਸ ਹੈ ਔਰ ਤੁਹਾਡੇ ਨਾਲ ਵਾਅਦਾ ਹੈ ਕਿ ਉਹ ਜ਼ਰੂਰ ਬਚਾ ਲਿਆ ਜਾਏਗਾ, ਕਿਉਂਕਿ ਬਾਣੀ ਕਹਿੰਦੀ ਹੈ ਕਿ ਤੂੰ ਬਚ ਤੇ ਤੇਰਾ ਘਰਾਣਾ ਬਚਾ ਲਿਆ ਜਾਏਗਾ। ਆਮੀਨ।
ਸਰ, ਅੱਜ ਕੀ ਜਿਹੜਾ ਯਾਤਰਾ?
ਅੱਜ ਕ੍ਰਿਸ ਅ, ਵਿਸ਼ਾਲ ਸ਼ੋਭਾ ਯਾਤਰਾ ਜਿਹੜਾ ਕ੍ਰਿਸਮਸ ਦੇ ਸੰਬੰਧਿਤ ਹੈ। ਅੱਜ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਔਰ ਅੱਜ ਨੌਜਵਾਨਾਂ 'ਚ ਬਹੁਤ ਉਤਸ਼ਾਹ ਹੈ। ਪੂਰੀ ਨੌਜਵਾਨ ਪੀੜ੍ਹੀ ਜਿਹੜੀ ਹੈ, ਜਨਰੇਸ਼ਨ ਹੈ, ਅੱਜ ਹੁੰਮ ਹੁਮਾ ਕੇ ਪਹੁੰਚੀ ਹੈ ਔਰ ਅਸੀਂ ਇਹੀ ਪਿਆਰ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਰਾਈਡ ਆਫ ਯੂਨਿਟੀ ਅਸੀਂ ਸਾਰੇ ਭਾਈਚਾਰੇ ਮਿਲ ਕੇ ਜਿਹੜਾ ਇਸ ਕ੍ਰਿਸਮਸ ਦਿਹਾੜੇ ਨੂੰ ਮਨਾ ਸਕੀਏ।
ਵੱਡੇ ਦਿਨ ਦਾ ਮੈਸੇਜ ਤਾਂ ਇਹ ਹੈ ਕਿ ਪ੍ਰਭੂ ਯੀਸ਼ੂ ਮਸੀਹ ਦੁਨੀਆ ਵਿੱਚ ਸ਼ਾਂਤੀ ਦੇ ਲਈ ਆਇਆ ਹੈ ਔਰ ਉਹ ਸ਼ਾਂਤੀ ਦਾ ਸੰਦੇਸ਼ ਮੈਂ ਸਭ को ਦੇਣਾ ਚਾਹੁੰਦਾ ਹਾਂ। ਸਾਰੇ ਭਾਈਚਾਰੇ ਦੇ ਵਿੱਚ ਰਹਿਣਾ ਹੈ, ਪਿਆਰ ਮੁਹੱਬਤ ਦੇ ਵਿੱਚ ਰਹਿਣਾ ਹੈ, ਸਿਰਫ ਯਹੀ ਹੈ ਮੇਰੀ ਸੰਦੇਸ਼ ਅੱਜ।
ਅੱਜ ਸਾਡੇ ਮਾਨਯੋਗ ਫਾਦਰ ਥੋਮਸ ਜੀ ਨੇ ਹੋਲੀ ਕ੍ਰੋਸ ਚਰਚ ਦੇ ਵਿੱਚ ਆਈ ਹੋਈ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਹੈ ਔਰ ਉਹਨਾਂ ਨੇ ਬੜੇ ਹੀ ਵਿਸਤਾਰ ਦੇ ਨਾਲ ਲੰਗਰ ਦਾ ਇੰਤਜ਼ਾਮ ਕਰਾਇਆ। ਅਸੀਂ ਮਾਨਯੋਗ ਫਾਦਰ ਜੀ ਦਾ ਵੀ ਧੰਨਵਾਦ ਕਰਦੇ ਹਾਂ ਔਰ ਪ੍ਰਧਾਨ ਐਲਬਰਟ ਦਵਾ ਜੀ ਦਾ ਵੀ ਔਰ ਪਾਸਟਰ ਅਲੀਸ਼ਾ ਦਾ ਔਰ ਪਾਸਟਰ ਸੈਮੂਅਲ ਜੀ ਦਾ, ਪਾਸਟਰ ਸਰਬਜੀਤ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅੱਜ ਸ਼ਹਿਰ ਦੇ ਵਿੱਚ ਅਲੱਗ-ਅਲੱਗ ਇਲਾਕੇ ਦੇ ਵਿੱਚ ਸ਼ਹਿਰ ਦੇ ਵਿੱਚ ਇਹ ਦਸੰਬਰ ਮਹੀਨਾ ਸਾਰੇ ਕ੍ਰਿਸਚਨ ਭਾਈਚਾਰੇ ਦੇ ਵਾਸਤੇ ਇੱਕ ਬੜਾ ਖੁਸ਼ੀ ਦਾ ਮਹੀਨਾ ਹੁੰਦਾ ਹੈ, ਕਿਉਂਕਿ ਸਾਡੇ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਹੁੰਦਾ ਹੈ ਇਸ ਪੱਚੀ ਦਸੰਬਰ ਨੂੰ। ਔਰ ਉਸ ਤੋਂ ਪਹਿਲਾਂ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਔਰ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਸੀ, ਪ੍ਰਧਾਨ ਐਲਬਰਟ ਦਵਾ ਜੀ ਦੀ ਅਗਵਾਈ ਦੇ ਹੇਠ ਪਾਸਟਰ ਅਲੀਸ਼ਾ, ਪਾਸਟਰ ਸੈਮੂਅਲ ਔਰ ਪਾਸਟਰ ਸਰਬਜੀਤ ਜੀ ਔਰ ਇਹਨਾਂ ਦੇ ਅਗਵਾਈ ਦੇ ਹੇਠ ਇਹ ਸ਼ੋਭਾ ਯਾਤਰਾ ਹੋਲੀ ਕ੍ਰੋਸ ਚਰਚ ਸਰਾਭਾ ਨਗਰ ਦੇ ਵਿੱਚ ਲਿਆਂਦੀ ਗਈ, ਜਿੱਥੇ ਸਾਡੇ ਮਾਨਯੋਗ ਫਾਦਰ ਥੋਮਸ ਜੀ ਨੇ ਉਹਨਾਂ ਦਾ ਸਵਾਗਤ ਕੀਤਾ ਔਰ ਇੱਥੇ ਖਾਸ ਲੰਗਰ ਦਾ ਪ੍ਰਬੰਧ ਕੀਤਾ ਗਿਆ। ਅਸੀਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਅਸੀਂ ਸਾਰੇ ਆਪਣੇ ਸਿੱਖ ਹਿੰਦੂ ਭੈਣ ਭਾਈਆਂ ਦੇ ਵਾਸਤੇ ਵੀ ਉਹਨਾਂ ਦਾ ਵੀ ਧੰਨਵਾਦ ਕਰਦੇ ਤੇ ਪ੍ਰਾਰਥਨਾ ਕਰਦੇ ਹਾਂ ਕਿ ਉਹਨਾਂ ਨੇ ਅਲੱਗ-ਅਲੱਗ ਜਗ੍ਹਾ ਦੇ ਵਿੱਚ ਸ਼ੋਭਾ ਯਾਤਰਾ ਦਾ ਸਨਮਾਨਿਤ ਕੀਤਾ ਔਰ ਬੜਾ ਪਿਆਰ ਦਿਖਾਇਆ। ਔਰ ਅਸੀਂ ਜਿਹੜੀ ਸ਼ੋਭਾ ਯਾਤਰਾ ਲਿਆਂਦੀ ਹੈ, ਇਹਦੇ ਵਿੱਚ ਨਾ ਕੋਈ ਸਾਊਂਡ ਹੈ, ਨਾ ਹੀ ਕੋਈ ਬੈਂਡ ਵਾਜਾ ਹੈ, ਇਸ ਕਰਕੇ ਕਿ ਉੱਥੇ ਉਹਨਾਂ ਦੇ ਸਾਰਿਆਂ ਦੇ ਸ਼ਹੀਦੀ ਦਿਹਾੜਾ ਚੱਲ ਰਿਹਾ ਸੀ ਇਸ ਮਹੀਨੇ ਦੇ ਵਿੱਚ। ਅਸੀਂ ਉਹਨਾਂ ਦੇ ਵੀ ਉਹਨਾਂ ਦੇ ਵੀ ਦੁੱਖ ਦੇ ਵਿੱਚ ਸਾਂਝੀਦਾਰ ਹਾਂ। ਇਸ ਕਰਕੇ ਅਸੀਂ ਸਾਰੇ ਆਪਣੇ ਸਿੱਖ ਭਰਾਵਾਂ ਦਾ, ਹਿੰਦੂ ਭੈਣ ਭਰਾਵਾਂ ਦਾ, ਮੁਸਲਮਾਨ ਭਾਈਚਾਰੇ ਦਾ, ਰਵਿਦਾਸ ਭਾਈਚਾਰੇ ਦਾ, ਬਾਲਮੀਕੀ ਭਾਈਚਾਰੇ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਉਹਨਾਂ ਦੇ ਵਾਸਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਵਰ ਉਹਨਾਂ ਨੂੰ ਆਪਣੀ ਆਸ਼ੀਸ਼ ਔਰ ਬਰਕਤ ਦੇਵੇ, ਆਪਣੀ ਬਲੈਸਿੰਗ ਦੇਵੇ। ਧੰਨਵਾਦ।